ਚੋਣਾਂ ਤੋਂ ਇਖ ਨੂੰ ਤੁਸੀਂ ਦੇਖਿਆ ਨਤੀਜਾ ਆ 11 ਤਰੀਕ ਨੂੰ VOTING ਹੋਈ ਆ ਤਰ ਤਰ ਦੇ ਵਿੱਚ 22 ਇਲੈਕਸ਼ਨ ਦੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਸਰਦਾਰ ਅਮੀਤ ਸਿੰਘ ਸੰਧੂ ਕਰੀਬ 12000 ਵੋਟਾਂ ਦੇ ਨਾਲ ਜਿਹੜੀ ਆ ਉਹਨਾਂ ਨੇ ਜਿੱਤ ਪ੍ਰਾਪਤ ਜਿਹੜੀ ਕੀਤੀ ਹੈ ਔਰ ਦੂਸਰੇ ਨੰਬਰ ਦੇ ਉੱਤੇ ਜਿਹੜਾ ਦਾਵਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਥੋੜੇ ਜਿਹਾ ਅਕਾਲੀ ਦਲ ਦੇ ਹੋਰ ਕੋ ਪੂਰਾ ਅਕਾਲੀ ਦਲ ਨਹੀਂ ਹੈ ਉਹਦੇ ਪ੍ਰਧਾਨ ਜੀ ਸੁਖਬੀਰ ਸਿੰਘ ਬਾਦਲ ਜੀ ਬਹੁਤ ਵੱਡੇ ਲੋਕਾਂ ਨੂੰ ਬਲ ਸੋਫਨੇ ਜਿਹੜੇ ਦਿਖਾ ਰਿਹਾ ਮੈਂ ਉਹਦੇ ਬਾਰੇ ਵਿੱਚ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੀ ਇਲੈਕਸ਼ਨ ਹੈ ਇਹਨੇ ਜਿਹੜੀ ਨੈਗੇਟਿਵ ਚੀਜ਼ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਪੈਦਾ ਕੀਤੀ ਹੈ ਅਕਾਲੀ ਦਲ ਜਿਹਦੀ ਹੋਂਦ ਖਤਮ ਹੋ ਚੁੱਕੀ ਹੈ ਪੂਰੇ ਪੰਜਾਬ ਦੇ ਵਿੱਚੋਂ ਉਹ 10 ਹਲਕੇ ਨੂੰ ਸੁਖਬੀਰ ਹੋਣੀ ਪਹਚਾਰ ਦੇ ਸੀਗੇ ਕਿ ਪੰਥਕ ਹਲਕਾ ਉਸ ਹਲਕੇ ਦੇ ਵਿੱਚੋਂ ਉਹਨਾਂ ਨੂੰ ਇਲੈਕਸ਼ਨ ਲੜਾਉਣ ਵਾਸਤੇ ਕੋਈ ਉਮੀਦਵਾਰ ਨਹੀਂ ਮਿਲਿਆ ਜਿਹੜਾ ਕੋਕਾਲੀ ਹੋਵੇ। ਉਹ ਜਿਹੜਾ ਉਮੀਦਵਾਰ ਉਹਨਾਂ ਨੇ ਇਲੈਕਸ਼ਨ 'ਚ ਤਾੜਿਆ ਜਿਹੜੇ ਮੈਡਮ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਤਾੜੇ ਸਤਕਾਜੋਗ ਉਹ ਵੀ ਤਰੰਦਾ ਜ਼ਿਲ੍ਹੇ ਦੇ ਨਿਸੀਗੇ ਉਹ ਵੀ ਮਜੀਠੇ ਹਲਕੇ 'ਚੋਂ ਬੰਗਾਲੀ ਪਿੰਡ 'ਚੋਂ ਖੜਕੇ ਇੱਕ ਤਦਵੀ ਫੌਜੀ ਜਿਹਨੂੰ ਕਹਿੰਦੇ ਆ ਉਹਨਾਂ ਦੀ ਪਤਨੀ ਨੂੰ ਲਿਆ ਕੇ ਮੈਦਾਨ ਚ ਥਾੜਿਆ ਔਰ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡਾ ਦੁਖਦਾਇਕ ਪਹਿਲੂ ਆ ਕੇ ਸਖਬੀਰ ਨੇ ਇੱਕ ਗੈਂਗਸਟਰ ਦਾ ਰਿਸ਼ਤੇਦਾਰ ਨੂੰ ਜਿਹੜਾ ਟਿਕਟ ਦੇਵੇ ਟਿਕਟ ਦੇ ਕੇ ਜਿਹੜਾ ਉੱਥੇ ਮੈਦਾਨ ਦੇ ਵਿੱਚ ਥਾੜਿਆ ਚਾਹੇ ਲੋਕਾਂ ਨੇ ਉਹਨੂੰ ਰੱਦ ਕਰ ਦਿੱਤਾ ਬਹੁਤ ਬੁਰੀ ਤਰ੍ਹਾਂ ਪੱਜੇ ਢੰਗ ਨਾਲ ਇਲੈਕਸ਼ਨ ਹੋਈ ਮੈਂ ਉਸ ਇਲੈਕਸ਼ਨ ਦੇ ਵਿੱਚ ਸੀਗਾ ਜਿਸ ਢੰਗ ਨਾਲ ਗੈਸਤਵਾਦੀ ਵੱਤੋਂ ਕੀਤੀ ਸੁਖਬੀਰ ਨੇ ਜਿਸ ਢੰਗ ਨਾਲ ਉਹਨਾਂ 40 ਪਿੰਡਾਂ ਦੇ ਵਿੱਚ 50 ਪਿੰਡਾਂ ਦੇ ਵਿੱਚ ਤਹਿਤ ਫਲਾਈ ਗਈ ਜਿਸ ਢੰਗ ਦੇ ਨਾਲ ਫੋਨ ਕਰਾ ਕਰਕੇ ਗੈਂਗਸਟਰਾਂ ਕੋਲੋਂ ਵੋਟਰਾਂ ਨੂੰ ਡਰਾਇਆ ਗਿਆ ਪਿੰਡਾਂ ਦੇ ਸਰਪੰਚਾਂ ਨੂੰ ਡਰਾਇਆ ਗਿਆ ਉਹਦੇ ਇਥੋਂ ਤੱਕ ਕਿ ਸਾਡੇ ਉਮੀਦਵਾਰ ਸਰਦਾਰ ਅਮੀਰ ਸਿੰਘ ਸੰਧੂ ਨੂੰ ਵੀ ਤਬਕੀ ਦਵਾਈ ਗਈ ਉਹ ਐਫ ਆਈ ਆਰ ਵੀ ਦਰਜ ਹੈ ਐਫ ਆਈ ਆਰ ਪੱਛਿਆ ਦਰਜ ਹੋਇਆ ਉਹ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਬੜਾ ਸੀਰੀਅਸ ਆਲਟਸ ਦੇ ਵਿੱਚ ਬਹੁਤ ਸੀਰੀਅਸ ਪੁਆਇੰਟ ਹੈ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਕੱਲੀ ਦਲ ਨੇ ਟਿਕਟ ਦਿਵਾ ਕੇ ਗੈਂਗਸਟਰਵਾਦ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਕਾਲੀਆਂ ਹੀ ਲੈਂਦਾ ਸੀਗਾ ਜਿਹੜਾ ਡਰੱਗ ਮਾਫੀਆ ਗੈਂਗਸਟਰਵਾਦ ਇਹੀ ਲੈ ਕੇ ਆਏ ਪਿਛਲੇ 10 ਸਾਲ ਜਦੋਂ ਇਹਨਾਂ ਦੀ ਸਰਕਾਰ ਸੀਗੀ ਉਹ ਅੱਜ ਉਹਨਾਂ ਨੇ ਪ੍ਰਤੱਖ ਸਖਬੀਰ ਨੇ ਉਹਨਾਂ ਨੂੰ ਟਿਕਟ ਦੇ ਕੇ ਇਹ ਮੰਨ ਲਿਆ ਕਿ ਉਹਨਾਂ ਦੀ ਪਾਰਟੀ ਕੋਈ ਪੰਥਕ ਨਹੀਂ ਹੈ ਉਹ ਗੈਂਗਸਟਰਾਂ ਦੀ ਪਾਰਟੀ ਹੈ ਉਹ ਗੈਂਗਸਟਰਾਂ ਦੀ ਪਾਰਟੀ ਦੀ ਨਮਾਇੰਦਗੀ ਕਰਦੇ ਆ ਉਹਦਾ ਇਹ ਫਿਰਤ ਜਰੀਆ ਇਹ ਪੰਜਾਬ ਦੇ ਵਿੱਚ ਸਖਬੀਰ ਪਾਉਣੀ ਚਾਹੁੰਦਾ ਅਸੀਂ ਇਹ ਫਿਰਤ ਨਹੀਂ ਪੈਣ ਦਵਾਂਗੇ ਮੈਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਹੂੰਗਾ ਕਿ ਇਹ ਜਿਹੜਾ ਵਰਤਾਰਾ ਹੋਇਆ ਉੱਥੇ ਇਲੈਕਸ਼ਨ ਦੇ ਵਿੱਚ ਜਿਹੜਾ دہشت ਦਾ ਮਾਹੌਲ ਸਿਰਜਿਆ ਗਿਆ ਜੇ ਸੱਚ ਦੇ ਆਰਦੇ ਸੁਖਬੀਰ ਨੇ ਵੋਟਾਂ ਲਈਆਂ ਤੇ ਅੱਜ ਕਹਿ ਰਿਹਾ ਕਿ ਪੰਤਕ ਸਾਡਾ ਜੀ ਦੂਜੇ ਨੰਬਰ ਤੇ ਆ ਗਏ ਜੀ ਅਸੀਂ ਤਾਂ ਵੇਖਿਓ 27 ਕੀ ਕਰਦੇ ਆ ਜੀ ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਇਹਦੀ ਜਾਂਚ ਹੋਣੀ ਚਾਹੀਦੀ ਆ ਔਰ ਇਹ ਕਦੀ ਵੀ ਮੁੜ ਕੇ ਪੰਜਾਬ ਦੀ ਪੋਲਿਟਿਕਸ ਵਿੱਚ ਨਹੀਂ ਹੋਣਾ ਚਾਹੀਦਾ ਇਹ ਜਾਂਚ ਜਿਹੜੀ ਹੈ ਥੇ ਕੋਈ ਐਸਆਈਟੀ ਬਣਾਈ ਜਾਵੇ ਥੇ ਕੋਈ ਖੋਜ ਕੀਤਾ ਜਾਵੇ ਤੰਤਪਰ ਦੇ ਉਹਨਾਂ ਲੋਕਾਂ ਨੂੰ ਮਿਲਿਆ ਜਾਵੇ ਜਿਨ੍ਹਾਂ ਲੋਕਾਂ ਨੇ دہشت ਦੇ ਮਾਹੌਲ ਵਿੱਚ ਵੋਟਾਂ ਪਾਈਆਂ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਫੋਨ ਕਰ ਕਰਕੇ ਡਰਾਤਮਕ ਡਰਾਤਮਕਾ ਕੇ ਜਿਹੜੀਆਂ ਵੋਟਾਂ ਲਈਆਂ ਗਈਆਂ ਇਹ ਜਾਂਚ ਕਰਨੀ ਚਾਹੀਦੀ ਔਰ ਜਿਹੜੇ ਬੰਦੇ ਜਿੱਦਾਂ ਡਰਗ ਮਾਫੀਆ ਦੇ ਸੱਜਣਾ ਜਿਹੜੇ ਆ ਉਹ ਤੁਸੀਂ ਅੰਦਰ ਦੇ ਰਹੇ ਹੋ ਇਦਾਂ ਹੀ ਜਿਹੜੇ ਬੰਦੇ ਗੈਕਸਰਵਾਦ ਨੂੰ ਬੜਾਵਾ ਦੇ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਸваяਹ ਪਾਉਣਾ ਚਾਹੁੰਦੇ ਪਹਿਲਾਂ ਹੀ ਸਾਡਾ ਪੰਜਾਬ 'ਚ ਬਹੁਤ ਨੁਕਸਾਨ ਹੋ ਗਿਆ ਪੱਤ ਸਖਵੀਰ ਜੇ ਸваяਹ ਪੰਜਾਬ ਦੀ ਪੋਲਿਟਿਕਸ ਨੂੰ ਤੇ ਪੰਜਾਬ ਦੇ ਨੌਜਵਾਨਾਂ ਨੂੰ ਪਾਉਣਾ ਚਾਹੁੰਦਾ ਇਹ ਬੜਾ ਇੱਕ ਘਾਤਕ ਅਵਸਥਾ ਇਸ ਸਦਸਤੇ ਨੂੰ ਜਿਹੜਾ ਰੋਕਣਾ ਚਾਹੀਦਾ ਜਿੰਨੀ ਮੱਦੀ ਜਿੱਦਾਂ ਦੀ ਮੱਦੀ ਕਾਨੂੰਨੀ ਕਾਰਵਾਈ ਉਹ ਸਰਕਾਰ ਨੂੰ ਕਰਨੀ ਚਾਹੀਦੀ ਹੈ ਤਾਂ ਜੋ ਅੱਗੇ ਤੋਂ ਕੋਈ ਹਿੰਮਤ ਨਾ ਕਰੇ